ਉਹ ਸਾਡੇ ਚੰਡੀਗੜ੍ਹ ਤੇ ਅੱਜ ਕੱਲ ਅੱਖ ਹੈ ਮੋਦੀ ਕੇ ਲਾਣੇ ਦੀ। ਓਏ ਯੂਪੀ ਬਿਹਾਰ ਕੋਲੇ ਗਹਿਣੇ ਪਈ ਐ ਧਰਤੀ punjab ਹਰਿਆਣੇ ਦੀ। ਓਏ ਤੂੰ ਤਾਂ ਦਲਜੀਤ ਦੁਸਾਂਝਾਂ ਵਾਲਿਆ ਨਿਕਲਿਆ ਓਏ ਕੰਗਣਾ ਤੋਂ ਵੱਧ ਗਦਾਰ। ਓਏ ਨੱਚਿਆ ਅੰਬਾਨੀਆਂ ਅਡਾਨੀਆਂ ਦੇ ਵਿਆਹ 'ਚ ਦਲਜੀਤਾ, ਓਏ ਲੋਕੋ ਨੱਚਿਆ ਬਣੇ ਨਚਾਰ। ਵੀ ਫਿਲਮਾਂ ਬਣਾਉਂਦੀ ਸੀ, ਗਾਣਾ ਚਾਹੁੰਦੀ ਸੀ, ਉਹ ਕੰਗਣਾ ਦਾ ਸਟੈਂਡ ਹੈ ਲੋਕੋ, ਉਹ ਕੰਗਣਾ ਸਟੈਂਡ ਤੇ ਖੜੀ ਐ। ਉਹ ਦਲਜੀਤੇ ਹੋਰੀ ਦੱਲੇ ਤੇ ਗਦਾਰ ਨੇ ਬਾਈ। ਬਾਈ ਦਲਜੀਤ ਐ ਕਹਿੰਦਾ ਵੀ ਲੋਕੋ ਮੈਨੂੰ ਅੱਠ ਕਰੋੜ ਦਿੰਦੇ ਨੇ ਅਡਾਨੀ, ਅਸੀਂ ਵੀਹ ਕਰੋੜ ਦਿੰਦੇ ਬਾਈ ਜੇ ਵਿਆਹ 'ਚ ਨਾ ਜਾਂਦਾ।
ਦਲਜੀਤ ਨੂੰ ਫਿਰ ਹੁਣ ਕੀ ਕਰਨਾ ਚਾਹੀਦਾ?
ਦਲਜੀਤ ਤਾਂ ਵੀਰ ਜੀ ਹੁਣ ਬਸ ਮੈਂ ਕਹਿੰਦਾ ਪੱਗ ਪੁੱਗ ਉਤਾਰ ਕੇ ਸਿਰ ਮਨਾ ਕੇ ਸਿਰ ਤੇ ਟੋਪੀ ਰੱਖਿਆ ਕਰੇ, ਉਹ ਸਰਦਾਰਾਂ ਦੀ ਗਿਣਤੀ 'ਚ ਨਹੀਂ ਆਉਂਦਾ। ਪਰ ਦਲਜੀਤ ਨੇ ਤਾਂ ਅੰਬਾਨੀ ਅਡਾਨੀਆਂ ਦੇ ਵਿਆਹ ਤੇ ਜਾ ਕੇ ਵੀਰ ਜੀ ਸਾਡਾ ਦਿਲੇ ਤੋੜ ਪੱਗ ਨੂੰ ਹਾਂ ਉੱਚਾ ਕਰਤਾ, ਇੱਥੇ ਆਉਂਦਾ। ਅਸੀਂ ਐਂ ਕਹਿੰਦੇ ਦਲਜੀਤ ਬੋਲ ਤੈਨੂੰ ਕਿੰਨੇ ਪੈਸੇ ਚਾਹੀਦੇ ਨੇ, ਅਸੀਂ ਸੋਨੇ 'ਚ ਮੜਾ ਆਂਦੇ, ਪਰ ਪੱਗ ਇੱਥੇ ਉੱਚੀ ਹੁੰਦੀ ਵੀਰ ਜੀ, ਜਿਵੇਂ ਉਰੇ ਬਲਕਾਰ ਅਣਖੀਲਾ ਆਇਆ, ਇੱਥੇ ਜਸਵਿੰਦਰ ਬਰਾੜ ਆਈ ਹੈ, ਇੱਥੇ ਬਿੱਟੂ ਖੰਨੇ ਵਾਲਾ ਆਇਆ, ਇੱਥੇ ਰੇਸ਼ਮ ਸਿੰਘ ਅਨਮੋਲ ਆਇਆ।
ਖੜੇ ਹੋਏ ਨੇ ਮੋਰਚੇ ਵਿੱਚ, ਕੁਝ ਕਹਿਣਾ ਚਾਹੁੰਦੇ ਨੇ ਦਲਜੀਤ ਬਾਰੇ।
ਹੋ ਵੀਹ ਸੌ ਵੀਹ ਦੇ ਅੰਦੋਲਨ ਵਿੱਚ ਲੋਕਾਂ ਜਿਹੜੇ ਹੀਰੋ ਬਣਾਏ ਸੀ, ਉਹ ਗਦਾਰਾਂ ਤੇ ਦੱਲਿਆਂ ਦੀ ਗਿਣਤੀ ਵਿੱਚ ਸਭ ਤੋਂ ਪਹਿਲਾਂ ਆਏ ਸੀ। ਹੋ ਤੇਰੀ ਮਰੀ ਦਾ ਗੂਠਾ ਲਾ ਲਿਆ ਹਰ ਰਿਹਾਨਾ, ਹੋ ਤੇਰਾ ਮਰੀ ਦਾ ਗੂਠਾ ਲਿਆ ਲਾ ਲਿਆ ਰਿਹਾਨਾ, ਨੀ ਕੁਝ ਵਿਹਲੜ ਜੇ ਕਲਾਕਾਰ। ਹੋ ਨੱਚਿਆ ਅਡਾਨੀਆਂ ਅੰਬਾਨੀਆਂ ਦੇ ਵਿਆਹ 'ਚ ਦਲਜੀਤਾ ਲੋਕੋ, ਹੋਏ ਨੱਚਿਆ ਬਣੇ ਨਚਾਰ। ਹੋ ਸਾਡੇ ਚੰਡੀਗੜ੍ਹ ਤੇ ਅੱਜ ਕੱਲ ਅੱਖ ਹੈ ਮੋਦੀ ਕੇ ਲਾਣੇ ਦੀ। ਓਏ ਯੂਪੀ ਬਿਹਾਰ ਕੋਲੇ ਗਹਿਣੇ ਪਈ ਐ ਧਰਤੀ punjab ਹਰਿਆਣੇ ਦੀ। ਓਏ ਤੂੰ ਤਾਂ ਦਲਜੀਤ ਦੁਸਾਂਝਾਂ ਵਾਲਿਆ ਨਿਕਲਿਆ ਓਏ ਕੰਗਣਾ ਤੋਂ ਵੱਧ ਗਦਾਰ। ਓਏ ਨੱਚਿਆ ਅੰਬਾਨੀਆਂ ਅਡਾਨੀਆਂ ਦੇ ਵਿਆਹ 'ਚ ਦਲਜੀਤਾ, ਓਏ ਲੋਕੋ ਨੱਚਿਆ ਬਣੇ ਨਚਾਰ। ਸੋ ਬਾਈ ਜੀ ਇਹ ਬਹੁਤ ਵੱਡਾ, ਉਹ ਬਹੁਤ ਵੱਡਾ ਗੁੱਸਾ ਵੀਰ ਜੀ ਮੈਨੂੰ।
ਇਹ ਕੀ ਗੱਲ, ਇਹ ਕਿਉਂ ਕਹਿ ਰਹੇ ਹੋ ਤੁਸੀਂ? ਉਹਦਾ ਪੇਸ਼ਾ ਉਹ ਨਹੀਂ, ਉਹਦਾ ਪੇਸ਼ਾ ਹੈ
ਪੇਛਾ ਨਹੀਂ ਵੀਰ ਜੀ, ਪੇਛਾ ਤਾਂ ਕੰਗਣਾ ਦਾ ਵੀ ਸੀ। ਕੰਗਣਾ ਵੀ ਫਿਲਮਾਂ ਬਣਾਉਂਦੀ ਸੀ, ਗਾਣਾ ਚਾਹੁੰਦੀ ਸੀ। ਉਹ ਕੰਗਣਾ ਦਾ ਸਟੈਂਡ ਹੈ ਲੋਕੋ, ਉਹ ਕੰਗਣਾ ਸਟੈਂਡ ਤੇ ਖੜੀ ਐ। ਉਹ ਦਲਜੀਤੇ ਹੋਰੀ ਦੱਲੇ ਤੇ ਗਦਾਰ ਨੇ ਬਾਈ।
ਨਹੀਂ, ਉਹ ਤਾਂ ਕਹਿੰਦੇ ਨੇ ਲੋਕ ਸਿਫਤਾਂ ਕਰਨ ਵੀ ਆਪਣੀ ਜਿਹੜੀ ਪੱਗ ਨੂੰ ਉੱਪਰ ਲੈ ਕੇ ਗਿਆ।
ਕੋਈ ਲੈ ਕੇ ਨਹੀਂ ਗਿਆ, ਪੱਗ ਨੂੰ ਫੁ- ਉੱਪਰ ਲੈ ਕੇ ਜਾਂਦੀ ਸਿੱਧੂ ਮੂਸੇ ਵਾਲਾ। ਇਹ ਤਾਂ ਪੱਗ ਦੇ ਵਿੱਚ ਦਾਗ ਪਵਾ, ਪੱਗ 'ਚ ਸਵਾਹ ਪਾਈ ਆ ਬਾਈ। ਦਲਜੀਤ ਐ ਕਹਿੰਦਾ ਵੀ ਲੋਕੋ ਮੈਨੂੰ ਅੱਠ ਕਰੋੜ ਦਿੰਦੇ ਨੇ ਅਡਾਨੀ, ਅਸੀਂ ਵੀਹ ਕਰੋੜ ਦਿੰਦੇ ਬਾਈ ਜੇ ਵਿਆਹ 'ਚ ਨਾ ਜਾਂਦਾ।
ਜੇ ਇੱਥੇ ਆਉਂਦਾ।
ਹਾਂ, ਇੱਥੇ ਆਉਂਦਾ ਅਸੀਂ ਵੀਹ ਕਰੋੜ ਦਿੰਦੇ ਤੇ ਅੱਸੀ ਕਰੋੜ ਰੁਪਇਆ ਦਾ ਵਾਪਸ ਵੀ ਕਰਾਂਗੇ।
ਇੰਨਾ ਪੈਸਾ ਕੌਣ ਫਿਰ ਇਕੱਠਾ ਕਰਦਾ?
ਬਾਈ ਚਾਚੇ ਬਘੇਲੇ ਹੋਰੀ, ਅਭੀ ਸਿੱਧੂ ਹੋਰੀ, ਜਿਹੜੇ ਕੈਨੇਡਾ ਅਮਰੀਕਾ 'ਚ ਬੈਠੇ ਨੇ ਸਾਡੇ ਯਾਰ ਪੰਜਾਬੀ, ਮੈਂ ਕਹਿੰਦਾ ਪੈਸਿਆਂ ਦੀਆਂ ਢੇਰੀਆਂ ਵਿਛਾ ਦੇਣਗੇ। ਹੁਣ ਵੀ ਕਹੇ ਕਿਹਾ ਉਹਨਾਂ ਨੇ ਵੀ ਜਿੱਤ ਕੇ ਜਾਇਓ, ਕਰੋੜਾਂ ਦੇ ਡਾਲਰ ਭੇਜਾਂਗੇ ਕਿਸਾਨੀ ਤੇ ਮਜ਼ਦੂਰਾਂ ਨੂੰ ਮਤਲਬ ਪ੍ਰਮੋਟ ਕਰਾਂਗੇ।
ਨਹੀਂ, ਮਤਲਬ ਇੱਕ ਦੋ ਘੰਟੇ ਲਾ ਕੇ ਆਇਆ ਉੱਥੇ, ਪ੍ਰੋਗਰਾਮ ਕਰਕੇ ਆਇਆ, ਮਤਲਬ ਉਹਦਾ ਇੱਕ ਤਰ੍ਹਾਂ ਦਾ ਸਟੇਜ ਲਾਉਂਦਾ, ਉਹ ਖਾੜੇ ਲਾਉਂਦਾ, ਵਿਆਹਾਂ ਦੇ ਵਿੱਚ ਵੀ ਲਾਉਂਦਾ ਹੈ, ਪਿੰਡਾਂ ਵਿੱਚ ਵੀ ਲਾਉਂਦਾ, ਹੋਰ ਬਾਹਰ ਵੀ ਖਾੜੇ ਲਾਉਂਦਾ, ਫਿਰ ਉਹਦਾ ਪੇਸ਼ਾ ਪੈਸਾ ਕਮਾਉਣਾ।
ਪੈਸਾ ਕਮਾਉਣਾ ਹੈਗਾ ਵੀਰ ਜੀ, ਪਰ ਇਹ ਕੁਛ ਕੁ ਨਾ ਮਤਲਬ ਸਾਡੇ ਸਰਦਾਰਾਂ ਦੇ ਦਾਇਰੇ ਹੁੰਦੇ ਨੇ ਵੀ ਉਹ ਦਾਇਰੇ ਚੋਂ ਬਾਹਰ ਨਹੀਂ ਜਾਣਾ, ਕਿਉਂਕਿ ਅਡਾਨੀ ਅੰਬਾਨੀ ਸਾਡੀਆਂ ਕਾਤਲ ਜਮਾਤਾਂ ਨੇ ਵੀਰ ਜੀ। ਜੇ ਹੁਣ ਉਹ ਪਿਛਲੀ ਵਾਰੀ ਹੁਣ ਕੰਗਣਾ ਕੰਗਣਾ ਜੇ ਇੱਕ ਵਾਰੀ ਵੀ ਆ ਕੇ ਮਾਫੀ ਮੰਗ ਜਾਂਦੀ, ਮੈਂ ਕਹਿੰਦਾ ਸਾਡੇ ਪੰਜਾਬੀ ਨੂੰ ਹੱਥੀਂ ਛਾਵਾਂ ਕਰਦੇ। ਕੰਗਣਾ ਸਟੈਂਡ ਤੇ ਖੜੀ ਹੈ, ਪਰ ਦਲਜੀਤ ਦਾ ਮੈਂ ਕਹਿੰਦਾ ਪੇਸ਼ਾ ਬਿਲਕੁਲ ਗਾਉਣਾ, ਪਰ ਉਹ ਵੀਰ ਜੀ ਐ ਥੋੜੀ ਆ ਵੀ ਜਿਹੜੇ ਹੁਣ
ਕੰਗਣਾ ਨੂੰ ਕਹਿੰਦੇ ਬੁਲਾਇਆ ਨਹੀਂ, ਤਾਂ ਕਰਕੇ ਇਹ ਗੱਲਾਂ ਕਰ ਰਹੀ ਹੈ।
ਕੰਗਣਾ ਨੂੰ ਬੁਲਾਇਆ ਨਹੀਂ, ਪਤਾ ਕਿਉਂ? ਕੰਗਣਾ ਤਾਂ ਹੁਣ ਅੰਬਾਨੀ ਅਡਾਨੀ ਦੀ ਹੈਗੀ ਹੈਗੀ ਐ, ਉਹਨੂੰ ਬੀਜੇਪੀ ਵੱਲੋਂ ਟਿਕਟ ਵੀ ਦੇ ਰਹੇ ਨੇ ਵੀਰੇ। ਉਹਨੇ ਪੈਸੇ ਦੇ ਕੇ ਦਲਜੀਤ ਤੇ ਰਿਹਾਨਾ ਦੀ ਔਕਾਤ ਦਿਖਾਈ ਹੈ ਅਡਾਨੀ ਨੇ ਵੀ ਮੇਰੇ ਖਿਲਾਫ ਪਿਛਲੀ ਵਾਰੀ ਤੁਸੀਂ ਟਵਿੱਟਰ ਤੇ ਮੈਸੇਜ ਕਰੇ ਤੇ ਆ ਪਿਆ ਤੁਹਾਨੂੰ ਖਰੀਦਿਆ।
ਹੁਣ ਦਲਜੀਤ ਨੂੰ ਫਿਰ ਹੁਣ ਕੀ ਕਰਨਾ ਚਾਹੀਦਾ?
ਦਲਜੀਤ ਤਾਂ ਵੀਰ ਜੀ ਹੁਣ ਬਸ ਮੈਂ ਕਹਿੰਦਾ ਪੱਗ ਪੁੱਗ ਉਤਾਰ ਕੇ ਸਿਰ ਮਨਾ ਕੇ ਸਿਰ ਤੇ ਟੋਪੀ ਰੱਖਿਆ ਕਰੇ, ਉਹ ਸਰਦਾਰਾਂ ਦੀ ਗਿਣਤੀ 'ਚ ਨਹੀਂ ਆਉਂਦਾ ਵੀਰ ਜੀ। ਪੱਗ ਦਾ ਮਤਲਬ ਇਹ ਨਹੀਂ ਵੀ ਕੱਲੀ ਪੱਗ ਬੰਨ ਕੇ ਸਿਰ 'ਚ ਫਸਾ ਲਈ, ਪੱਗ ਦਾ ਮਤਲਬ ਇਹ ਵੀ ਆ ਵੀ ਪੱਗ ਦੀ ਰੱਖਿਆ ਵੀ ਕਰੋ ਤੇ ਪੱਗ ਬੰਨਣ ਵਾਲਾ ਬੰਦਾ ਪੱਗ ਦੀ ਲਾਜ ਵੀ ਰੱਖੇ, ਪੱਗ ਦੇ ਨਾਲ ਖੜੇ। ਦਲਜੀਤ ਪੱਗ
ਉਹਨੇ ਤਾਂ ਬਾਲੀਵੁੱਡ ਦੇ ਸਾਰੇ ਜਿਹੜੇ ਐਕਟਰ ਸੀਗੇ, ਐਕਟਰਸ ਸਾਰੀਆਂ ਨਚਾਈਆਂ ਨੇ ਉੱਥੇ, ਫੈਨ ਹੋ ਗਿਆ ਉਹ ਤਾਂ।
ਉਹੀ ਕਹਿੰਦੇ ਆ ਵੀਰ ਜੀ, ਨੱਚਿਆ ਅੰਬਾਨੀਆਂ ਦੇ ਵਿਆਹ 'ਚ ਦਲਜੀਤਾ ਨੱਚਿਆ ਬਣ ਨਚਾਰ, ਨਚਾਰ ਬਣ ਕੇ ਨਚਾਈਆਂ ਨੇ। ਉਹ ਉੱਥੇ ਸਟੇਜਾਂ ਤੇ ਛਾ ਸਕਦਾ, ਅੰਬਾਨੀ ਅਡਾਨੀਆਂ ਦੀਆਂ ਸਟੇਜਾਂ ਤੇ ਹੀਰੋ ਬਣ ਸਕਦਾ, ਪਰ ਸਾਡੇ ਕਿਸਾਨਾਂ ਮਜ਼ਦੂਰਾਂ ਦੀਆਂ ਸਟੇਜਾਂ ਦੇ ਲਾਇਕ ਨਹੀਂ ਉਹ, ਉਹਦੇ ਰੋੜੇ ਪੈਣਗੇ।
ਤੁਸੀਂ ਦਲਜੀਤ ਦੀ ਗੱਲ ਕਰਦੇ ਹੋ, ਸਿੰਗਰ ਤਾਂ ਪਰ ਹੋਰ ਵੀ ਨਹੀਂ ਆ ਰਹੇ ਅੰਦੋਲਨ ਦੇ ਵਿੱਚ, ਜੁੜ ਨਹੀਂ ਰਹੇ।
ਉਹ ਵੀਰ ਜੀ ਆ ਰਹੇ ਨੇ, ਉਹ ਆ ਨਹੀਂ ਰਹੇ, ਚਲੋ ਹੋਮਲੈਂਡ 'ਚ ਬੈਠੇ ਨੇ, ਚਲੋ ਕੋਈ ਗੱਲ ਨਹੀਂ ਬੈਠੇ ਰਹਿਣ ਤੇ ਉਹਨਾਂ ਨੂੰ ਵੀ ਲਾਹਨਤਾਂ ਪਾਈਆਂ ਮੈਂ, ਪਰ ਦਲਜੀਤ ਨੇ ਤਾਂ ਅੰਬਾਨੀ ਅਡਾਨੀਆਂ ਦੇ ਵਿਆਹ ਤੇ ਜਾ ਕੇ ਵੀਰ ਜੀ ਸਾਡਾ ਦਿਲੇ ਤੋੜਤਾ।
ਅੱਛਾ,
ਹਾਂਜੀ, ਸਾਡਾ ਮਤਲਬ ਦਿਲ ਤੋੜਤਾ ਸੀ, ਕਿੰਨਾ ਪਿਆਰ ਕਰਦੇ ਸੀ ਵੀ ਸਾਡਾ ਭਾਈ ਹੈ ਭਾਈ ਨਾ, ਬਿਲਕੁਲ ਬਿਲਕੁਲ ਜਾਣਾ ਨਹੀਂ ਚਾਹੀਦਾ ਸੀ ਵੀਰ ਜੀ, ਕਿਉਂਕਿ ਅਡਾਨੀ ਅੰਬਾਨੀ ਸਾਡਾ ਸਾਢੇ ਸੱਤ ਸੌ ਕਿਸਾਨਾਂ ਦਾ ਕਾਤਲ ਹੈ।
ਮਤਲਬ ਉਹਨੂੰ ਨਾ ਉਹਨੂੰ ਨਾ ਕਰਨੀ ਚਾਹੀਦੀ ਸੀ। ਅੱਛਾ,
ਵੀਹ ਸੌ ਵੀਹ ਦੇ ਅੰਦੋਲਨ 'ਚ ਸਾਡਾ ਸਾਢੇ ਸੱਤ ਸੌ ਕਿਸਾਨ ਅੰਬਾਨੀ ਅਡਾਨੀ ਨੇ ਸ਼ਹੀਦ ਕੀਤਾ। ਚਾਰ ਪੰਜ ਵੀਰ ਜੀ ਇਹ 'ਚ ਹੋ ਗਏ ਚੌਵੀ ਵਾਲੇ ਅੰਦੋਲਨ 'ਚ, ਜਿਵੇਂ ਗੁਰਜੰਟ ਹੋ ਗਿਆ, ਸ਼ੁਭਕਰਨ ਵੀਰ ਹੋ ਗਿਆ, ਬਾਪੂ ਗਿਆਨ ਸਿੰਘ ਹੋ ਗਿਆ, ਇੱਕ ਵੀਰ ਹੋਰ ਹੈ ਕੁਲਜੀਤ ਸਿੰਘ, ਤੇ ਕੁਛ ਸਾਡਾ ਪ੍ਰਿਤਪਾਲ ਵੀਰ ਹੈ, ਦੇਖੋ ਉਹਦੀਆਂ ਅੱਖਾਂ 'ਚ ਵੀ ਗੋਲੀਆਂ ਮਾਰੀਆਂ ਵੀਰ ਜੀ, ਲੱਤਾਂ ਬਾਹਾਂ ਵੀ ਤੋੜੀਆਂ ਦੀਆਂ ਬਾਹਾਂ ਵੀ ਤੋੜੀਆਂ ਪਈਆਂ ਨੇ।
ਜਿਹੜੇ ਲੋਕ ਨੇ ਪੰਜਾਬੀ ਨੇ ਕਈ ਆਪਣੇ ਪੰਜਾਬ ਦੇ ਵੀਡੀਓ ਪਾ ਕੇ ਉਹਦੀ ਪ੍ਰਸ਼ੰਸਾ ਕਰ ਰਹੇ ਨੇ, ਉਹਦੇ ਹੱਕ ਦੇ ਵਿੱਚ ਆ ਰਹੇ ਨੇ ਦਲਜੀਤ ਦੇ, ਤਾਂ ਵੀ ਉਹਨੇ ਪੱਗ ਨੂੰ ਉੱਚਾ ਕਰਿਆ।
ਉਹ ਉਹ ਸਾਡੇ ਨਹੀਂ ਹੈਗੇ ਵੀਰ ਜੀ। ਪੱਗ ਨੂੰ ਹਾਂ ਉੱਚਾ ਕਰਤਾ ਇੱਥੇ ਆਉਂਦਾ, ਅਸੀਂ ਐਂ ਕਹਿੰਦੇ ਦਲਜੀਤ ਬੋਲ ਤੈਨੂੰ ਕਿੰਨੇ ਪੈਸੇ ਚਾਹੀਦੇ ਨੇ, ਅਸੀਂ ਸਿਉਨੇ ਚ ਮੜਾ ਆਂਦੇ, ਪਰ ਪੱਗ ਇੱਥੇ ਉੱਚੀ ਹੁੰਦੀ ਵੀਰ ਜੀ, ਜਿਵੇਂ ਉਰੇ ਬਲਕਾਰ ਅਣਖੀਲਾ ਆਇਆ, ਇੱਥੇ ਜਸਵਿੰਦਰ ਬਰਾੜ ਆਈ ਹੈ, ਇੱਥੇ ਬਿੱਟੂ ਖੰਨੇ ਵਾਲਾ ਆਇਆ, ਇੱਥੇ ਰੇਸ਼ਮ ਸਿੰਘ ਅਨਮੋਲ ਆਇਆ, ਹੋਰ ਛੋਟੇ ਮੋਟੇ ਯੂਟਿਊਬਰ ਕਲਾਕਾਰ ਆਏ ਨੇ, ਉਹਨਾਂ ਨੇ ਪੱਗ ਨੂੰ ਉੱਚਾ ਕਰਿਆ ਵੀਰ। ਦਲਜੀਤ ਨੇ ਤਾਂ ਪੱਗ ਨੂੰ ਦਾਗ ਲਾਇਆ।
ਵੱਡੀ ਗਿਣਤੀ 'ਚ ਫਿਰ ਸਿੰਗਰ ਕਿਉਂ ਨਹੀਂ ਪਹੁੰਚ ਰਹੇ? ਕੀ ਕਹੋਗੇ ਸਿੰਗਰਾਂ ਨੂੰ ਫਿਰ ਤੁਸੀਂ?
ਸਿੰਗਰਾਂ ਨੂੰ ਇਹੀ ਕਹਿਣਾ ਵੀਰ ਜੀ, ਕਿਉਂਕਿ ਵੀਹ ਸੌ ਵੀਹ ਦਾ ਅੰਦੋਲਨ ਨਵਾਂ ਅੰਦੋਲਨ ਸੀ ਵੀ ਸਿੰਗਰੋ ਤੁਸੀਂ ਆਏ, ਅਸੀਂ ਤੁਹਾਡੀਆਂ ਫਿਲਮਾਂ ਨੂੰ ਵਿਊ ਦਿੱਤੇ, ਤੁਹਾਡੇ ਗਿਆਨ ਗਾਣਿਆਂ ਨੂੰ ਵਿਊ ਦਿੱਤੇ, ਹੁਣ ਆ ਨਹੀਂ ਰਹੇ। ਪਰ ਹੁਣ ਤੁਸੀਂ ਸਾਡਾ ਵੀ ਤਜਰਬਾ ਦੇਖਿਓ, ਜਿਵੇਂ ਕੰਗਣਾ ਦੀ ਮੰਜੀ ਠੋਕੀ ਹੈ, ਕੰਗਣਾ ਦੀ ਨਾ ਕੋਈ ਫਿਲਮ ਚੱਲੇ ਨਾ ਗਾਣਾ ਚੱਲੇ, ਇਹ ਵੱਡੇ ਸਿੰਗਰਾਂ ਦਾ ਵੀ ਵੀਰ ਜੀ ਗਾਣਾ ਨਹੀਂ ਚੱਲਦਾ ਹੁਣ।
ਕਿਸਾਨ ਆਗੂਆਂ ਦਾ ਇੱਕ ਪੋਸਟਰ ਵੀ ਆਇਆ ਸੀ, ਉਹਨਾਂ ਨੇ ਪੋਸਟਰ ਸ਼ੇਅਰ ਕਰਿਆ ਸੀਗਾ, ਮਤਲਬ ਬਿਆਨ ਆਇਆ ਕਿਸਾਨ ਆਗੂਆਂ ਦਾ ਵੀ ਜੇ ਕਿਸਾਨ ਅੰਦੋਲਨ ਨੂੰ ਹਮਾਇਤ ਨਹੀਂ ਕਰਦੇ ਸੀ, ਇਹਨੂੰ ਗਾਣੇ ਨੂੰ ਹਮਾਇਤ ਨਹੀਂ ਕਰਾਂਗੇ।
ਹਾਂ ਬਿਲਕੁਲ ਬਿਲਕੁਲ ਨਹੀਂ ਕਰਾਂਗੇ, ਨਾ ਇਹਨਾਂ ਦੇ ਗਾਣੇ ਦੇਖੀਏ ਨਾ ਫਿਲਮਾਂ ਦੇਖੀਏ, ਬਿਲਕੁਲ ਬਾਈਕਾਟ ਹੀ, ਅਨਫੋਲੋ ਕਰਾਂਗੇ ਸਾਰਿਆਂ ਨੂੰ।
ਵਿਊ ਤਾਂ ਫੇਰ ਵੀ ਆਈ ਜਾਂਦੇ ਨੇ ਜੀ।
ਨਾ ਨਾ ਅਸੀਂ ਅਨਫੋਲੋ ਕਰਤੇ ਜਦੋਂ, ਮਤਲਬ ਅਸੀਂ ਇੱਥੇ ਸਾਡਾ ਨੈੱਟ ਬੰਦ ਹੈ, ਅਸੀਂ punjab 'ਚ ਜਾ ਕੇ ਸੁਨੇਹਾ ਦੇ ਦਾਂਗੇ ਵੀ ਜਿਹੜੇ ਲੰਡੂ ਸਿੰਗਰ ਇੱਥੇ ਆਏ ਨਹੀਂ ਉਹਨਾਂ ਨੂੰ ਬਾਈਕਾਟ ਕਰ ਦੋ, ਪਿੰਡਾਂ 'ਚ ਲਾਓ।
ਕਿੰਨਾ ਟਾਈਮ ਕਿੰਨਾ ਟਾਈਮ ਦੇ ਦੇ ਰਹੇ ਉਹਨਾਂ ਨੂੰ ਵੀ ਕਦੋਂ ਤੱਕ ਪਹੁੰਚ ਜਾਣਾ?
ਉਹ ਤਾਂ ਵੀਰੇ ਹੁਣ ਦੇਖਾ ਉਹਨਾਂ ਨੂੰ ਇਹੀ ਕਹਿੰਦੇ ਆ ਵੀ ਵੀਰੇ ਅੱਜ ਹੋ ਗਈ ਅੱਠ ਤਰੀਕ ਵੀਰ ਜੀ, ਵੀ ਦਸ ਤਰੀਕ ਦੇ ਵਿੱਚ ਵਿੱਚ ਆ ਜਾਓ, ਵੀਹ ਮਾਰਚ ਤੋਂ ਪਹਿਲਾਂ ਪਹਿਲਾਂ ਆ ਜਾਓ, ਕਿਉਂਕਿ ਵੀਹ ਮਾਰਚ ਤੱਕ ਸਾਡਾ ਫੈਸਲਾ ਹੋ ਜਾਊਗਾ। ਵੀਹ ਮਾਰਚ ਤੱਕ ਅਸੀਂ ਇੱਥੋਂ ਜਿੱਤ ਕੇ ਜਾਵਾਂਗੇ, ਤੁਸੀਂ ਦੇਖ ਲਿਓ।
ਵੀਹ ਮਾਰਚ ਤੱਕ ਫੈਸਲਾ ਕਿਵੇਂ ਦੇਖਦੇ ਹੋ?
ਕਿਉਂਕਿ ਵੀਰ ਜੀ ਇੱਕ ਤਾਂ ਦੋ ਹਜ਼ਾਰ ਚੌਵੀ ਦਾ ਚੋਣਾਂ ਆ ਰਹੀਆਂ ਨੇ ਮੂਹਰੇ, ਇੱਕ ਚੋਣ ਜਾਬਤਾ ਲੱਗਣ ਵਾਲਾ। ਹੁਣ ਮੰਨੂਗਾ ਤਾਂ ਹੈਗਾ ਮੋਦੀ, ਮਤਲਬ ਇਹ ਨਹੀਂ ਵੀ ਨਹੀਂ ਮੰਨੂਗਾ, ਇਹ ਵੀਹ ਮਾਰਚ ਤੱਕ ਮੰਨ ਜੂ। ਤੁਹਾਡੇ ਸਾਹਮਣੇ ਦੇਖੀ ਕਿਸਾਨ ਢੋਲ ਵਜਾਉਂਦੇ ਜਾਣਗੇ ਵੀਰ ਜੀ, ਲਿਖਤੀ ਰੂਪ ਚ ਦਰਜ ਕਰਾ ਕੇ ਜਿੱਤ। ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ, ਐਮਐਸਪੀ, ਹਾਂ ਕਰਜ਼ੇ ਮੁਕਤੀ ਦੇ ਚੱਕਰ ਉਹ ਰਹਿ ਸਕਦਾ ਮਾੜਾ ਮੋਟਾ, ਸਾਡਾ ਪੇਚ ਫਸ ਸਕਦਾ, ਕਰਜ਼ਾ ਮੁਕਤੀ ਨਹੀਂ ਵੀ ਕਰਦਾ ਮੋਦੀ, ਫਿਰ ਵੀ ਚਲੋ ਜੇ ਐਮਐਸਪੀ ਵੀ ਦਿੰਦਾ ਤੇ ਸਾਡੇ ਮਤਲਬ ਗਰੰਟੀ ਕਾਨੂੰਨ ਬਣਾਉਂਦਾ ਤੇ ਸਾਨੂੰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਦਾ, ਕਰਜ਼ਾ ਤਾਂ ਅਸੀਂ ਆਪ ਹੀ ਲਾ ਲਾਂਗੇ ਜਦੋਂ ਇਹ ਸਾਡੀਆਂ ਮੰਗਾਂ ਪੂਰੀਆਂ ਹੋਣ।
ਠੀਕ ਹੈ ਜੀ।
ਓਕੇ ਜੀ, ਧੰਨਵਾਦ।